ਗੱਲ ਪੰਜਾਬ ਦੀ ਟੀਵੀ ਦੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਅੱਜ ਅਸੀਂ ਖੜੇ ਹਾਂ ਵਾਰਡ ਨੰਬਰ 52 ਧੀਰੂ ਨਗਰ, ਜਿੱਥੇ ਕਿ ਮੁਹੱਲਾ ਨਿਵਾਸੀਆਂ ਵੱਲੋਂ ਹਰ 2 ਸਾਲ ਬਾਅਦ ਇਲੈਕਸ਼ਨ ਕਰਵਾਏ ਜਾਂਦੇ ਹਨ, ਜਿੱਥੇ ਕਿ ਪਹਿਲੇ ਕੈਂਡੀਡੇਟ ਦਾ ਨਾਮ ਜਤਿੰਦਰ ਕੁਮਾਰ ਰਾਜੀ ਹੈ ਤੇ ਦੂਜੇ ਕੈਂਡੀਡੇਟ ਦਾ ਨਾਮ ਜਸਵਿੰਦਰ ਸਿੰਘ ਸ਼ਬਲੂ ਮੱਟੂ। ਲੋ ਜੀ, ਗੱਲ ਕਰਦੇ ਹਾਂ ਮੁਹੱਲਾ ਨਿਵਾਸੀਆਂ ਨਾਲ ਤੇ ਜਿਹੜੇ ਇੱਥੇ ਕੈਂਡੀਡੇਟ ਖੜੇ ਨੇ ਉਹਨਾਂ ਨਾਲ ਕਿ ਉਹ ਕੀ ਕਹਿਣਾ ਚਾਹੁੰਦੇ ਨੇ। ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਜੈ ਵਾਲਮੀਕੀ ਜੀ। ਅੱਜ 30 ਤਰੀਕ ਦੀ ਸਵੇਰ, ਨਹੀਂ ਕਿ ਦੁਪਹਿਰ ਜੀ, ਵਾਲਮੀਕੀ ਧਰਮ ਸੇਵਕ ਸਭਾ ਦੀਆਂ ਵੋਟਾਂ ਪੈ ਰਹੀਆਂ ਨੇ ਤੇ ਉਸ ਮੈਨੂੰ ਮੇਰੇ ਸਾਰੇ ਹੀ ਸਹਿਯੋਗੀਆਂ ਨੇ ਜਿਹੜਾ ਮੇਰਾ ਸਾਥ ਦੇ ਕੇ ਮੈਨੂੰ ਖੜਾ ਕੀਤਾ, ਮੈਂ ਉਹਨਾਂ ਦਾ ਸਭ ਤੋਂ ਪਹਿਲਾਂ ਤਾਂ ਧੰਨਵਾਦ ਕਰਦਾ ਕਿ ਮੈਨੇ ਪਹਿਲਾਂ ਵੀ 10 ਸਾਲ ਵਾਲਮੀਕੀ ਧਰਮ ਸੇਵਕ ਸਭਾ ਦੀ ਸੇਵਾ ਕੀਤੀ ਹੈ ਜੀ, ਨਗਰ ਦੀ ਸੇਵਾ ਕੀਤੀ ਹੈ, ਧੀਰੂ ਨਗਰ ਦੀ। ਉਸ ਦੇ ਵਿੱਚ ਜਿੰਨੀ ਕੁ ਮੇਰੇ ਤੋਂ ਸੇਵਾ ਹੋ ਸਕੀ ਮੈਂ ਕੀਤੀ, ਜਿਸ ਤਰ੍ਹਾਂ ਕਿ ਵਾਲਮੀਕੀ ਵਰਮਾਲੇ ਦਾ ਕੰਮ, ਸ਼ੈੱਡ ਦਾ ਕੰਮ, ਗੇਟ ਦਾ ਕੰਮ ਤੇ ਨਸ਼ਾ ਛੁਡਾਉਣ ਤੇ ਸਭ ਤੋਂ ਵੱਡਾ ਮੇਰਾ ਮਤਲਬ ਸੀ ਨਸ਼ਾ ਛੁਡਾਉਣਾ, ਨਗਰ ਤੋਂ ਨਸ਼ੇ ਨੂੰ ਬਾਹਰ ਕੱਢਣਾ, ਨਸ਼ੇ ਤੋਂ ਮੁਕਤ ਕਰਨਾ। ਹੁਣ ਵੀ ਮੇਰਾ ਇਹੀ ਐਮ ਹੈ ਕਿ ਜਿਹੜੇ ਸਾਡੇ ਬੱਚੇ, ਕੁਝ ਕੁ ਬੱਚੇ ਨੇ ਜਿਹੜੇ ਗਲਤ ਰਾਹ ਤੇ ਤੁਰੇ ਨੇ, ਉਹਨਾਂ ਨੂੰ ਸਹੀ ਰਾਹ ਤੇ ਤੋਰ ਕੇ ਲੈ ਕੇ ਜਾਈਏ ਤੇ ਕੁਝ ਨਗਰ ਲਈ ਜਿਹੜੀ ਅਸੀਂ ਗੱਲਾਂ ਸੋਚੀਆਂ ਨੇ, ਵਾਲਮੀਕੀ ਭਗਵਾਨ ਦੇ ਆਸ਼ੀਰਵਾਦ ਸਦਕੇ ਅਗਰ ਪੂਰੀਆਂ ਹੋ ਗਈਆਂ ਤਾਂ ਉਹਨਾਂ ਨੂੰ ਮੈਂ ਪੂਰਾ ਕਰੂੰਗਾ। ਜਿਸ ਤਰ੍ਹਾਂ ਕਿ ਸਾਡੇ ਬਹੁਤ ਬੜੀ ਹੈ ਪਾਣੀ ਦੀ ਸਮੱਸਿਆ, ਸਿੱਖਿਆ ਦੀ ਸਮੱਸਿਆ, ਸੀਵਰ ਦੀ ਸਮੱਸਿਆ, ਉਸ ਦੇ ਨਾਲ ਨਾਲ ਬੱਚੇ ਇੱਕ ਅਸੀਂ ਸਕੀਮ ਚਲਾਉਣ ਜਾ ਰਹੇ ਹਾਂ, ਸ਼ਗਨ ਸਕੀਮ ਸਭਾ ਵੱਲੋਂ ਜੀ। ਜੇ ਵਾਲਮੀਕੀ ਮਹਾਰਾਜ ਜੀ ਦਾ ਆਸ਼ੀਰਵਾਦ ਹੋ ਗਿਆ ਤਾਂ ਅਸੀਂ ਗਰੀਬ ਲੜਕੀਆਂ ਦੇ ਵਿਆਹ 'ਚ ਕੋਈ ਵੀ ਹੋਵੇ, ਸਭਾ ਵੱਲੋਂ ਜੋ ਵੀ ਸ਼ਗਨ ਰੱਖਿਆ ਜਾਏਗਾ, ਉਹ ਸ਼ਗਨ ਦਿੱਤਾ ਜਾਏਗਾ। ਜਿਸ ਤਰ੍ਹਾਂ ਕਿ ਦੁੱਖ ਦੀ ਘੜੀ 'ਚ ਅਸੀਂ ਰੋਟੀ ਲਈ ਪੈਸੇ ਇਕੱਠੇ ਕਰਦੇ ਨੇ ਗਲੀ ਗਲੀ, ਉਹ ਵੀ ਉਸ ਟਾਈਮ ਦੀ ਰੋਟੀ ਦੀ ਸਭਾ ਹੀ ਦੇਵੇਗੀ। ਤੀਸਰੇ ਨੰਬਰ ਤੇ ਅਸੀਂ ਬੱਚਿਆਂ ਦੀ ਸਪੋਰਟਸ ਵੱਲ ਬਹੁਤ ਧਿਆਨ ਦੇਵਾਂਗੇ, ਕਿਉਂਕਿ ਮੈਂ ਖੁਦ ਇੱਕ ਇੰਟਰਨੈਸ਼ਨਲ ਪਲੇਅਰ ਰਿਹਾਂਗਾ। ਐਜ਼ ਏ ਕੋਚ ਹੁਣ ਮੈਂ ਪੋਲੋ ਗਰਾਊਂਡ ਸੇਵਾ ਨਿਭਾ ਰਿਹਾ ਆਪਣੀ, ਤੇ ਬੇਨਤੀ ਕਰੂੰਗਾ ਸਾਰੇ ਧੀਰੂ ਨਗਰ ਦੇ ਵੋਟਰਾਂ ਨੂੰ ਕਿ ਇੱਕ ਚੰਗਾ ਇਮਾਨਦਾਰ ਸੂਝ-ਬੂਝ ਆਪਣੀ ਨਾਲ ਆਪਣੀ ਵੋਟ ਦਾ ਸਹੀ ਇਸਤੇਮਾਲ ਕਰਨ, ਤਾਂ ਕਿ ਸਮਾਜ ਨੂੰ ਇੱਕ ਚੰਗਾ ਪ੍ਰਧਾਨ, ਚੰਗਾ ਰਾਹ ਤੇ ਚਲਾਉਣ ਵਾਲਾ ਕੋਈ ਵਿਅਕਤੀ ਮਿਲ ਸਕੇ। ਇੰਨਾ ਕਹਿੰਦਾ ਹੋਇਆ ਮੈਂ ਇੱਕ ਵਾਰ ਫਿਰ ਸਾਰਿਆਂ ਨੂੰ ਅਪੀਲ ਕਰਦਾ ਕਿ ਵਾਲਮੀਕੀ ਧਰਮ ਸੇਵਕ ਸਭਾ ਦੀਆਂ ਵੋਟਾਂ ਪੈ ਰਹੀਆਂ ਨੇ, ਤਾਂ ਪਲੀਜ਼ ਮੈਨੂੰ ਇੱਕ ਇੱਕ ਕੀਮਤੀ ਵੋਟ ਪਾ ਕੇ ਮੈਨੂੰ ਕਾਮਯਾਬ ਕਰੋ। ਇਹ ਮੇਰੀ ਕਾਮਯਾਬੀ ਨਹੀਂ ਹੈ, ਤੁਹਾਡੀ ਕਾਮਯਾਬੀ ਨਹੀਂ ਹੈ। ਐਂਡ 'ਚ ਮੈਂ ਫਿਰ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਮੈਂ ਬਾਅਦ 'ਚ ਲੈਣਾ। ਲੋ ਜੀ, ਅਸੀਂ ਗੱਲ ਕਰਦੇ ਹਾਂ ਵਾਰਡ ਨੰਬਰ 52 ਦੇ ਕੈਂਡੀਡੇਟ ਜਸਵਿੰਦਰ ਮੱਟੂ ਜੀ ਨਾਲ। ਹਾਂਜੀ, ਸਤਿ ਸ਼੍ਰੀ ਅਕਾਲ ਸਰ। ਜੈ ਵਾਲਮੀਕੀ ਸਰ, ਸਾਡੇ ਚੈਨਲ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਸਰ, ਅੱਜ ਇਹ ਆਪਣਾ ਮੁਹੱਲੇ ਦੇ ਇਲੈਕਸ਼ਨ ਨੇ ਧੀਰੂ ਨਗਰ ਦੇ, ਕਿਸ ਤਰ੍ਹਾਂ ਦੇ ਰਹੇ ਨੇ?
ਇਹ ਵਾਲਮੀਕੀ ਸੇਵਾ ਸਭਾ ਦੀ ਚੋਣਾਂ ਧੀਰੂ ਨਗਰ ਵਿੱਚ ਜੋ ਅੱਜ ਇੱਥੇ ਹੋ ਰਹੀ ਹੈ, 30 ਤਰੀਕ ਤੋਂ ਬਹੁਤ ਦਿਨ ਤੋਂ ਪ੍ਰਚਾਰ ਚੱਲ ਰਿਹਾ ਚੋਣ ਦਾ ਤੇ ਅੱਜ ਫਾਈਨਲ ਇੱਥੇ ਜਿਹੜੇ ਹੋ ਰਹੇ ਆ ਚੋਣ, ਤੇ ਬਹੁਤ ਹੀ ਸ਼ਾਂਤੀਮਈ ਤਰੀਕੇ ਨਾਲ ਹੋ ਰਹੇ ਆ, ਕੋਈ ਲੜਾਈ ਝਗੜਾ ਨਹੀਂ ਵੀ। ਜਿੰਨੇ ਵੀ ਵੋਟਰ ਆ ਸੂਝਵਾਨ ਤੇ ਪੜ੍ਹੇ ਲਿਖੇ ਆ ਤੇ ਸ਼ਾਂਤੀਮਈ ਤਰੀਕੇ ਨਾਲ ਇੱਥੇ ਹੋ ਰਿਹਾ ਸਭ ਕੁਛ। ਕੋਈ ਕਿਸੇ ਨਾਲ ਕੋਈ ਧੱਕਾ ਛੱਕਾ ਕੋਈ ਨਹੀਂ ਹੋ ਰਿਹਾ ਜੀ। ਬਹੁਤ ਉਤਸ਼ਾਹ ਲੈ ਕੇ ਸਾਰੇ ਹੀ ਵੋਟਰ ਜਿੰਨੇ ਵੀ ਵੋਟ ਦਾ ਮਤਦਾਨ ਕਰਨ ਆ ਰਹੇ ਆ। ਬਹੁਤ ਬਹੁਤ ਧੰਨਵਾਦ ਸਾਰੇ ਦਾ, ਧੀਰੂ ਨਗਰ ਦੇ ਵਾਸੀਆਂ ਦਾ।
ਸਟਾਰਟ ਹੋਈ ਸੀ ਤੇ ਕਦੋਂ ਸਮਾਪਤ ਹੋਣੀ ਹੈ?
ਇਹ ਆਪਣਾ 7 ਵਜੇ ਸਵੇਰੇ ਸ਼ੁਰੂ ਹੋਈ ਹੈ ਜੀ ਤੇ ਸ਼ਾਮ ਨੂੰ 5 ਵਜੇ ਦੇ ਕਰੀਬ ਖਤਮ ਹੋਈ।
ਸਰ,
ਉਸ ਤੋਂ ਬਾਅਦ ਕਾਊਂਟਿੰਗ, ਰਿਜ਼ਲਟ ਇਹਦਾ ਕਾਊਂਟਿੰਗ ਤੋਂ ਬਾਅਦ।
ਕਿ ਜਿਹੜੇ ਮਹੱਲਾ ਨਿਵਾਸੀ ਨੇ ਵੋਟਾਂ ਪਾਉਣ ਆ ਰਹੇ ਨੇ ਤੇ ਦੋ ਕੈਂਡੀਡੇਟ ਖੜੇ ਨੇ। ਜਿੱਤ ਦਾ ਐਲਾਨ 4 ਵਜੇ ਹੋਏਗਾ ਸ਼ਾਮੀ। ਬਾਕੀ ਤੁਸੀਂ ਦੇਖ ਸਕਦੇ ਹੋ ਇਹ ਜਿਹੜੇ ਵੋਟਾਂ ਨੇ ਜਿਹੜੀਆਂ ਬੜੀ ਸ਼ਾਂਤੀਮਈ ਤਰੀਕੇ ਨਾਲ ਹੋ ਰਹੀਆਂ ਨੇ ਧੀਰੂ ਨਗਰ ਪਟਿਆਲਾ ਦੇ ਵਿੱਚ। ਕੈਮਰਾਮੈਨ ਨੂੰ ਕਹਾਂਗੀ ਕਿ ਜਿਹੜੇ ਇੱਥੇ ਵੋਟਾਂ ਦੀ ਇਹ ਤੁਸੀਂ ਦੇਖ ਸਕਦੇ ਹੋ, ਇੱਥੇ ਲੋਕ ਮਹੱਲਾ ਨਿਵਾਸੀ ਨੇ ਜਿਹੜੇ ਵੋਟ ਭੁਗਤਾਨ ਆਏ ਨੇ ਤੇ ਬੜੇ ਸ਼ਾਂਤੀਮਈ ਤਰੀਕੇ ਨਾਲ ਇੱਥੇ ਵੋਟਾਂ ਭੁਗਤਾਈਆਂ ਜਾ ਰਹੀਆਂ ਨੇ ਤੇ ਤੁਹਾਨੂੰ ਅੰਦਰ ਦਾ ਮਾਹੌਲ ਵੀ ਦਿਖਾਉਂਦੇ ਹਾਂ ਕਿਸ ਤਰ੍ਹਾਂ ਦਾ ਹੈ। ਅਸੀਂ ਵੀ ਸਾਈਡ
ਜਿਹੜਾ ਵੀ ਕੋਈ ਵਿਅਕਤੀ ਬਿਨਾਂ ਕੰਮ ਤੋਂ ਗਰਾਊਂਡ ਦੇ ਵਿੱਚ ਖੜਾ ਹੈ, ਉਹਨਾਂ ਨੂੰ ਬੇਨਤੀ ਕਰਕੇ ਉਹਦਾ
ਦੋ ਕੈਂਡੀਡੇਟ ਖੜੇ ਨੇ ਤੇ ਆਪਣਾ ਵੋਟਾਂ ਲੋਕ ਬੜੇ ਸ਼ਾਂਤੀਮਈ ਤਰੀਕੇ ਨਾਲ ਭੁਗਤਾ ਰਹੇ ਨੇ ਤੇ ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗੀ ਕਿ ਇਹ ਸ਼ੋਟ ਲਿੱਤੇ ਜਾਂਦੇ ਨੇ। ਹਾਂਜੀ, ਇਹ ਮਾੜਾ ਦੱਸੋਗੇ ਇਸ ਤਰ੍ਹਾਂ ਮਾਹੌਲ ਦੱਸ ਦਿਓ ਕਿਸ ਤਰ੍ਹਾਂ ਦਾ ਆ?
ਮਾਹੌਲ ਸਹੀ ਹੈ ਜੀ, ਪੀਸਫੁਲ ਚੱਲ ਰਿਹਾ। ਅੱਗੇ ਕੰਟੀਨਿਊ ਵੋਟਾਂ ਚੱਲ ਰਹੀਆਂ।
ਹਾਂਜੀ, ਕੀ ਨਾਮ ਹੈ ਤੁਹਾਡਾ? ਜਸਵੀਰ ਸਿੰਘ। ਸਰ, ਇੱਥੇ ਮਹੱਲਾ ਨਿਵਾਸੀ ਜਿਹੜੇ ਵੋਟਾਂ ਭੁਗਤਾਨ ਆ ਰਹੇ ਨੇ ਤੇ ਤੁਸੀਂ ਦੱਸ ਸਕਦੇ ਹੋ ਇਸ ਤਰ੍ਹਾਂ ਦੀ ਜਿਹੜੀ ਕੰਡੀਸ਼ਨ ਆ, ਮਾਹੌਲ ਆ ਕਿਸ ਤਰ੍ਹਾਂ ਦਾ ਆ?
ਬਹੁਤ ਬਹੁਤ ਵਧੀਆ ਚੱਲ ਰਿਹਾ, ਬੜੇ ਪਿਆਰ ਨਾਲ ਸਾਰੇ ਵੋਟਾਂ ਪਾ ਰਹੇ ਨੇ, ਕੋਈ ਦਿੱਕਤ ਨਹੀਂ, ਕੋਈ ਸ਼ਰਾਰਤਬਾਜ਼ੀ ਨਹੀਂ ਹੈ, ਸਭ ਪਿਆਰ ਨਾਲ ਵੋਟਾਂ ਭੁਗਤ ਰਹੇ, ਬਹੁਤ ਵਧੀਆ ਵੋਟਾਂ ਭੁਗਤ ਰਹੀਆਂ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਅਨਿਲ ਕੁਮਾਰ ਸੋਨੀ।
ਸਰ, ਅੱਜ ਵੋਟਾਂ ਪੈ ਰਹੀਆਂ ਨੇ, ਕੀ ਕਹਿਣਾ ਚਾਹੁੰਦੇ ਹੋ?
ਵੋਟਾਂ ਪੈ ਰਹੀਆਂ ਨੇ ਜੀ, ਹਰ 2 ਸਾਲ ਬਾਅਦ ਆਪਾਂ ਨੂੰ ਪਤਾ ਕਿ ਪ੍ਰਧਾਨਗੀ ਦੀ ਚੋਣ ਵਾਲਮੀਕੀ ਧਰਮ ਸੇਵਕ ਸਭਾ ਵੱਲੋਂ ਇੱਕ ਪ੍ਰਧਾਨ ਚੁਣਿਆ ਜਾਂਦਾ ਵਾ 2 ਸਾਲ ਦੀ ਰਹਿਨੁਮਾਈ ਲਈ, ਤੇ ਉਹ ਆਪਣੀ ਰਹਿਨੁਮਾਈ ਹੇਠ ਜੋ ਵੀ ਇੱਥੇ ਦੇ ਕੰਮ ਰੁਕੇ ਹੋਏ ਪੈਂਡਿੰਗ ਨੇ ਜਾਂ ਨਵੇਂ ਕਰਾਉਣ ਵਾਲੇ ਨੇ, ਉਹ ਕਰਵਾਉਂਦਾ ਜੀ, ਜਿਹਨੂੰ ਪੂਰੀ ਆਪਣੀ ਧੀਰੂ ਨਗਰ ਦੀ ਜਨਤਾ ਸਾਡੀ ਚੁਣ ਕੇ ਮੂਹਰੇ ਕਰਦੇ ਨੇ, ਉਹਦੇ ਮੋਢੇ ਤੇ ਦਾਅਵੇਦਾਰ ਧਰਦੇ ਨੇ।
ਉਸ ਬੰਦੇ ਤੇ ਆਪਣੀ ਜੋ ਵੀ ਦਾਰੋਮਦਾਰ ਉਹਦੇ ਧਰਿਆ ਜਾਂਦਾ, ਉਹਦੀ ਕਾਰਗੁਜ਼ਾਰੀ 'ਚ ਹੀ ਇਹ ਕੰਮ ਹੁੰਦਾ ਜੀ।
ਸਰ, ਮਾਹੌਲ ਕਿਸ ਤਰ੍ਹਾਂ ਦਾ ਹੈ?
ਮਾਹੌਲ ਬਿਲਕੁਲ ਸ਼ਾਂਤਮਈ ਹੈ ਜੀ, ਪੁਲਿਸ ਪ੍ਰਸ਼ਾਸਨ ਸਾਡੇ ਨਾਲ ਹੈ ਜੀ। ਔਰ ਸਭ ਤੋਂ ਵੱਡੀ ਗੱਲ, ਦੋਨੋਂ ਹੀ ਕੈਂਡੀਡੇਟ ਬੜੇ ਸੁਚੱਜੇ ਤਰੀਕੇ ਨਾਲ ਉਹਨਾਂ ਨੇ ਸਾਡਾ ਸਾਥ ਦਿੱਤਾ ਆ। ਸਾਨੂੰ ਬਿਲਕੁਲ ਪੀਸਫੁਲੀ ਉਹਨਾਂ ਨੇ ਇਲੈਕਸ਼ਨ ਦੇ ਵਿੱਚ ਸਾਡਾ ਸਾਥ ਦਿੱਤਾ ਆ ਔਰ ਅੱਗੇ ਵੀ ਦੇ ਰਹੇ ਨੇ। ਕੋਈ ਆਰਗੂਮੈਂਟ ਨਹੀਂ ਹੋਈ ਹੁਣ ਤੱਕ, ਕਿਸੇ ਵੀ ਤਰ੍ਹਾਂ ਦੇ ਕਿਸੇ ਗੱਲ ਨੂੰ ਲੈ ਕੇ ਕੋਈ ਝਗੜਾ ਨਹੀਂ ਹੋਇਆ।
ਦੇਣ ਆਏ ਹਨ, ਲੋ ਜੀ ਗੱਲ ਕਰਦੇ ਇਹਨਾਂ ਨਾਲ। ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੈਂ ਪ੍ਰਵੀਨ ਕਲਿਆਣ, ਆਪਣੇ ਧੀਰੂ ਨਗਰ ਤੋਂ।
ਸਰ, ਤੁਸੀਂ ਵੋਟ ਦੇਣ ਆਏ ਹੋ ਤੇ ਅੱਜ ਕਿਸ ਤਰ੍ਹਾਂ ਦਾ ਮਾਹੌਲ ਹੈ ਇੱਥੇ ਦਾ?
ਮੈਨੂੰ ਬਹੁਤ ਵਧੀਆ ਲੱਗਿਆ ਵੀ ਆਪਣੇ ਇੱਦਾਂ ਵੀ ਸੁੱਖ ਸ਼ਾਂਤੀ ਨਾਲ ਵੀ ਆਪਣੇ ਇਲੈਕਸ਼ਨ ਹੋ ਰਹੇ ਆ, ਕੋਈ ਲੜਾਈ ਨਹੀਂ, ਕੋਈ ਝਗੜਾ ਨਹੀਂ, ਕੋਈ ਇੱਦਾਂ ਦੇ ਨਹੀਂ ਵੀ। ਚਲੋ ਵਧੀਆ ਗੱਲ ਕਿ ਆਪਣੇ ਮੁਹੱਲੇ ਦੇ ਪ੍ਰਧਾਨਗੀ ਦੇ ਵਿੱਚ ਵੀ ਇਲੈਕਸ਼ਨ ਹੋ ਰਹੇ ਆ ਆਪਣੇ, ਠੀਕ ਆ ਨਾ ਜੀ? ਤੇ ਚਲੋ ਬਾਕੀ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਆਪਣਾ ਰਾਮਗਿੱਲ।
ਸਰ, ਅੱਜ ਵੋਟਾਂ ਪੈ ਰਹੀਆਂ, ਕੀ ਕਹਿਣਾ ਚਾਹੁੰਦੇ ਹੋ?
ਵੋਟਾਂ ਜੀ ਬਹੁਤ ਪੀਸਫੁਲੀ ਢੰਗ ਨਾਲ ਪੈ ਰਹੀਆਂ ਨੇ। ਇਹਦੇ ਵਿੱਚ ਵੀ ਵੋਟਰਾਂ ਵੱਲੋਂ ਵੀ ਤੇ ਕੈਂਡੀਡੇਟ ਵੱਲੋਂ ਵੀ ਸਾਨੂੰ ਬਹੁਤ ਸਹਿਯੋਗ ਮਿਲ ਰਿਹਾ ਹੈਗਾ। ਕੋਈ ਵੀ ਇੱਥੇ ਕੋਈ ਇਸ ਤਰ੍ਹਾਂ ਦੀ ਕੋਈ ਦੁਰਘਟਨਾ ਨਹੀਂ ਹੋਈ ਤੇ ਹਜੇ ਤੱਕ ਤੁਸੀਂ ਦੇਖੋ ਘੱਟੋ ਘੱਟ 800 ਦੇ ਕਰੀਬ ਵੋਟ ਭੁਗਤ ਚੁੱਕੀ ਹੈ ਤੇ ਬਹੁਤ ਪੀਸਫੁਲੀ ਢੰਗ ਨਾਲ, ਤੇ ਅੱਗੇ ਨੂੰ ਵੀ ਜਿਹੜਾ ਹੈਗਾ ਅਸੀਂ ਪੀਸਫੁਲੀ ਢੰਗ ਨਾਲ ਕਢਾਵਾਂਗੇ। ਮੈਂ ਇਹ ਚੋਣ ਕਮੇਟੀ ਦਾ ਉਹ ਆ ਸਲਾਹਕਾਰ ਤੇ ਸਾਡਾ ਪੀਸਫੁਲੀ ਢੰਗ ਨਾਲ ਕੰਮ ਚੱਲ ਰਿਹਾ ਜੀ। ਤੇ ਸੁਰੱਖਿਆ ਗਾਰਡਾਂ ਵੱਲੋਂ ਵੀ, ਜਿਹੜੇ ਸਾਡੇ ਸੁਰੱਖਿਆ ਗਾਰਡ ਨੇ, ਉਹ ਵੀ ਪੂਰਾ ਕੋਆਪਰੇਟ ਕਰ ਰਹੇ ਨੇ ਜੀ ਤਨਦੇਹੀ ਨਾਲ, ਪੂਰੀ ਤਰ੍ਹਾਂ ਤਹਿ ਦਿਲੋਂ ਨਾਲ ਉਹ ਕੰਮ ਕਰ ਰਹੇ ਨੇ। ਉਹਨਾਂ ਨੇ ਪੂਰਾ ਅਨੁਸ਼ਾਸਨ ਬਣਾ ਕੇ ਰੱਖਿਆ ਹੋਇਆ ਤੇ 5 ਵਜੇ ਤੱਕ ਵੀ ਬਣਾ ਕੇ ਰੱਖਣਗੇ।
ਸਰ, VOTING ਜਿਹੜੀ ਹੈ ਤੇ ਇਹਦਾ ਰਿਜ਼ਲਟ ਕਦੋਂ ਆਉਣਾ, ਦੱਸ ਸਕਦੇ ਹੋ?
ਇਹਦਾ ਰਿਜ਼ਲਟ ਜੀ 5 ਵਜੇ ਤੱਕ ਕਲੋਜ਼ਿੰਗ ਹੋਣੀ ਆ, ਫਿਰ ਉਸ ਤੋਂ ਬਾਅਦ ਘੰਟਾ ਕੁ ਥੋੜਾ ਰਿਲੈਕਸ ਕਰਕੇ ਜਿਵੇਂ ਤੇ ਕੈਂਡੀਡੇਟ ਨੂੰ ਅੰਦਰ ਬੁਲਾ ਕੇ ਫਿਰ ਅਸੀਂ 6-7 ਵਜੇ ਤੱਕ ਓਪਨ।
ਮੇਰਾ ਰਜੇਸ਼ ਖੋਖਰ ਜੀ।
ਸਰ, ਅੱਜ ਵੋਟਾਂ ਪੈ ਰਹੀਆਂ, ਦੱਸ ਸਕਦੇ ਹੋ ਕਿਸ ਤਰ੍ਹਾਂ ਦਾ ਮਾਹੌਲ ਹੈ?
ਬਹੁਤ ਵਧੀਆ ਮਾਹੌਲ ਆ, ਬਹੁਤ ਸ਼ਾਂਤੀਪੂਰਵਕ ਵੋਟਾਂ ਚੱਲਦੀਆਂ ਪਈਆਂ ਹੈਗੀਆਂ।
ਸਰ, ਹੁਣ ਤੱਕ ਕਿੰਨੇ ਕੁ ਵੋਟਾਂ ਦਾ ਭੁਗਤਾਨ ਹੋ ਚੁੱਕਿਆ ਹੈ?
ਹੁਣ ਤੱਕ ਲਗਭਗ 50% ਵੋਟ ਪੋਲ ਹੋ ਚੁੱਕੀ ਹੈ।
ਜੀ ਸਰ, ਰਿਜ਼ਲਟ ਕਦੋਂ ਆਉਣਾ, ਦੱਸ ਸਕਦੇ ਹੋ?
ਰਿਜ਼ਲਟ ਸ਼ਾਮ ਨੂੰ ਆ ਜਾਣਾ ਹੈਗਾ 5 ਵਜੇ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਬੰਟੀ ਸੰਗਰ ਹੈ।
ਸਰ, ਦੱਸ ਸਕਦੇ ਹੋ ਇਸ ਵੋਟਾਂ ਬਾਰੇ?
ਹਾਂ, ਸਾਡੇ ਧੀਰੂ ਨਗਰ ਦੇ ਵਿੱਚ ਇਲੈਕਸ਼ਨ ਹੋ ਰਹੇ ਨੇ ਜੀ। ਇਹ ਹਰ ਸਾਲ 2 ਸਾਲ ਬਾਅਦ ਸਾਡੇ ਇਲੈਕਸ਼ਨ ਹੁੰਦੇ ਨੇ ਇੱਥੇ ਜੀ। ਤੇ ਜਿਹਦੇ ਵਿੱਚ ਦੋ ਕੈਂਡੀਡੇਟ ਨੇ, ਇੱਕ ਜਸਵਿੰਦਰ ਸਿੰਘ ਸ਼ਬਲੂ ਮੱਟੂ ਜੀ ਤੇ ਦੂਜੇ ਨੇ ਜਤਿੰਦਰ ਕੁਮਾਰ ਰਜਤ।
ਸਰ, ਹੁਣ ਤੱਕ ਕਿੰਨੀ ਵੋਟਾਂ ਦਾ ਭੁਗਤਾਨ ਹੋ ਚੁੱਕਿਆ ਹੈ?
ਵੋਟਾਂ ਦਾ ਹਾਲੇ ਕੋਈ 400-500 ਦੇ ਕਰੀਬ ਆਈਡੀਆ ਹੈ।
ਕਿੰਨੀਆਂ ਕੁ ਪੈਂਡਿੰਗ ਰਹਿੰਦੀਆਂ ਨੇ?
ਪੈਂਡਿੰਗ ਤਾਂ ਵੋਟ ਦਾ ਹੈਗੀ ਆ 3-4 ਦੇ ਤੱਕ ਕਰੀਬ ਜੀ। ਤੇ ਹਾਲੇ ਤੱਕ ਇੰਨੀ ਕੁ ਪੋਲਿੰਗ ਹੋਈ, ਪੋਲਿੰਗ ਹੋਣੀ ਰਹਿੰਦੀ ਹੈ।
Sir, result?
Result ਤਾਂ ਦੇਖੋ ਜੀ, ਹਰ ਕੋਈ ਆਪੋ ਆਪਣਾ ਦਾਅ ਪੇਚ ਲਾ ਰਿਹਾ, ਜਿੰਨਾ ਜਿਹਦਾ ਜ਼ੋਰ ਹੈ ਆਪਣਾ ਜ਼ੋਰ ਦਿਖਾ ਰਿਹਾ। ਬਾਕੀ ਜੋ ਪਰਮਾਤਮਾ ਨੇ ਕਰਨਾ ਕਰਨੀ ਹੈ, ਰਿਜ਼ਲਟ ਸਭ ਦੇ ਸਾਹਮਣੇ ਆਏਗਾ।